ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਲੱਗੇ ਹਾਂ ਨਵਾਂ ਬਲੌਗ ਸ਼ੁਰੂ ਕਰਨ। ਇਹਦਾ ਕੱਲ੍ਹ ਇੱਕ ਭਾਗ ਪਾਇਆ ਸੀ ਤੇ ਅੱਜ ਪਾਉਣ ਲੱਗੇ ਹਾਂ ਜੀ ਦੂਜਾ ਭਾਗ। ਅਸੀਂ ਹੈਗੇ ਹਾਂ ਜੀ ਮਹਾਰਾਸ਼ਟਰ 'ਚ ਚੱਲੇ ਹਾਂ ਗੁਰਦੁਆਰਾ ਨਾਨਕ ਝੀਰਾ ਜੀ। ਗੁਰਦੁਆਰਾ ਭਾਈ ਸਾਹਿਬ ਪੰਜ ਪਿਆਰੇ ਜੀ। ਇਸ ਗੁਰਦੁਆਰੇ ਦਾ ਇਤਿਹਾਸ ਮੈਨੂੰ ਲੱਗਦਾ ਪੰਜ ਪਿਆਰਿਆਂ ਨਾਲ ਜੁੜਿਆ। ਜਾਂ ਤਾਂ ਵਿਸਾਖੀ ਦੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹਦੇ ਨਾਲ ਇਤਿਹਾਸ ਆ ਇਸ ਗੁਰਦੁਆਰੇ ਦਾ। ਚਲੋ ਸੰਗਤ ਜੀ ਕਰੋ ਦਰਸ਼ਨ। ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੀ। ਜਿਹੜੇ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ।
ਜਾ ਕੇ ਪੰਜਾਹ ਪਿਆਰਿਆਂ ਦੀ ਚੌਂਕ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੀ ਗੜੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀ ਆਪ ਕਿਰਿਆ ਪ੍ਰਾਪਤ ਕਰੋ ਜੀ। ਆਪ ਸਾਰਿਆਂ ਦੀ ਯਾਤਰਾ ਸਫਲ ਹੋਵੇ, ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਸੰਗ ਨਾਹੀ ਆਜੋ। ਦਾ ਦਰਖਤ
ਵੱਡੀਆਂ ਵੀ ਹੋ ਗਈਆਂ ਹੋਣਗੀਆਂ। ਹਾਂ, ਹੋਰ ਹੋਰ ਵੱਡੀਆਂ ਵੀ ਹੋਈਆਂ ਪਈਆਂ ਵਿੱਚ।
ਉਹ ਫਲੀਆਂ ਲੱਗੀਆਂ। ਖੜ ਜਾ, ਫਲੀਆਂ ਦਿਖਾ ਦਈਏ। ਆ ਲੱਗੀਆਂ ਇਮਲੀ ਦੀਆਂ ਫਲੀਆਂ, ਆ ਜਿਹੜੀਆਂ ਇਹ ਇਮਲੀ ਦਾ ਦਰਖਤ ਜੇ। ਸਰੋਵਰ ਦਾ ਪਾਣੀ ਨੀਲਾ ਨੀਲਾ।
ਪਾਣੀ ਬਹੁਤ ਸੋਹਣਾ।
ਹੂੰ ਸਾਫ਼ ਹੈ ਪਾਣੀ ਵਾਲਾ।
ਸਾਫ ਪਾਣੀ।
ਹੂੰ ਕਰੀਏ ਇਸ਼ਨਾਨ। ਰੌਲੇ ਕੱਪੜਿਆਂ ਦਾ ਹੀ ਆ, ਆਪਾਂ ਲੈ ਕੇ ਨਹੀਂ ਆਏ। ਨਹੀਂ, ਮੈਂ ਸਿਰ ਤੇ ਬੰਨ ਲੂੰ, ਆਏਗਾ ਸਾਰੇ ਜਣੇ ਵਰਤ ਲਾਂਗੇ। ਵੇਖੋ ਜੀ ਸਰੋਵਰ ਦਾ ਪਾਣੀ ਕਿੱਡਾ ਵਧੀਆ। ਕੱਪੜਿਆਂ ਸਣੇ ਹੀ।
ਪੋਣਾ ਕਿੱਥੇ ਹੈਗਾ ਇੱਥੇ?
ਹਾਂ ਹਾਂ ਹਾਂ, ਪਾਣੀ ਬੜਾ ਵਧੀਆ।
ਪਾਣੀ ਬੜਾ ਵਧੀਆ ਸਰੋਵਰ ਦਾ। ਤਾਂ ਜਗਾ ਦਿੰਨੀ ਆ। ਉਹ ਅੰਬ ਲੱਗੇ ਹਨਾ। ਇੱਧਰਲੀਆਂ ਬਣਾਉਣੀਆਂ ਆ, ਪਤਾ ਨਹੀਂ ਕੀ ਹੈ ਦਰਖਤ 'ਚ। ਆਹ ਰੈੱਡ ਜਿਹੇ ਕਲਰ ਦੇ ਆ ਜਿਹੜੇ ਆ ਜਿਹੜੇ ਇਹ ਪਤਾ ਨਹੀਂ ਕੀ ਆ। ਸਤਨਾਮ ਵਾਹਿਗੁਰੂ। ਚੱਲ ਸਰੋਵਰ ਬੜਾ ਨੀਵੀਂ ਥਾਂ ਤੇ ਬਣਾਇਆ ਹਨਾ। ਲਓ ਜੀ, ਦੇਗ ਲੈ ਲਈ ਆ, ਚੱਲੇ ਆ ਮੱਥਾ ਟੇਕਣ।
ਡੋਲਨ ਤੇ ਰਾਖੋ ਪ੍ਰਭੂ
ਜਿੱਥੇ ਰੋਕਣਗੇ ਉੱਥੇ ਨਾ ਬਣਾਵਾਂਗੇ ਵੀਡੀਓ, ਆ ਜਾ।
ਨਾਨਕ
ਰੋਕ ਦੇਣਗੇ ਤਾਂ।
ਸਤਨਾਮ
ਇੱਥੇ ਬਾਬਾ ਜੀ ਰੋਕਦੇ ਆ ਵੀਡੀਓ ਬਣਾਉਣ ਤੋਂ।
ਵਾਹਿਗੁਰੂ ਸਾਹਿਬ
ਜਿੰਨਾ ਕਲਿੱਪ ਬਣ ਗਿਆ ਬਣਾ ਦਿਆਂਗੇ।
ਰਾਮਕਲੀ ਮਹਿਲਾ ਪੰਜਵਾਂ।
ਇਹ ਹੈ ਜੀ ਗੁਰਦੁਆਰਾ ਨਾਨਕ ਝੀਰਾ,
ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ, ਸੰਸਾਰ ਸਾਗਰ ਮੈਂ ਜਲ।
ਗੁਰੂ ਨਾਨਕ ਦੇਵ ਜੀ ਦਾ।
ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ, ਸੰਸਾਰ ਸਾਗਰ ਮੈਂ ਜਲਨ ਨਾ ਦੀਨੇ, ਕਿਤੇ ਨਾ ਦੂਤਰ ਭਾਖੇ, ਜਿਨ ਕੇ ਮਨ ਸਾਚਾ।
ਵੀਡੀਓ ਬੰਦ ਕਰਤੀ, ਚਲੋ ਚੱਲ ਪਈ। ਲਓ ਜੀ, ਇਹ ਜੇ ਲੰਗਰ ਹਾਲ, ਅਸੀਂ ਲੱਗੇ ਹਾਂ ਪ੍ਰਸ਼ਾਦਾ ਛਕਣ ਹੁਣ। ਗੁਰੂ ਘਰੇ ਨਾ ਦੋਨੇ ਆਪਸ਼ਨ ਆ।
ਨਾਨਕ ਝੀਰੇ ਗੁਰਦੁਆਰੇ ਲੰਗਰ ਹਾਲ 'ਚ ਜੀ ਦੋਨੇ ਆਪਸ਼ਨਾਂ ਹੈਗੀਆਂ।
ਹਾਂ, ਚਾਹੇ ਤਾਂ ਉੱਪਰ ਵੀ ਬਹਿ ਕੇ ਤੁਸੀਂ ਛਕ ਸਕਦੇ ਜੇ, ਜਿੱਦਾਂ ਬਾਈ ਬੈਠੇ ਆ ਉੱਦਾਂ ਉਹਨੂੰ ਬੈਠਾ,
ਜਿੱਦਾਂ ਕੋਈ ਮਾੜਾ ਮੋਟਾ ਸੈੱਟ ਨਹੀਂ ਗਾ ਬੰਦਾ, ਉਹ ਉੱਪਰ ਬਹਿ ਕੇ ਮੇਜ਼ਾਂ 'ਤੇ ਖਾ ਸਕਦਾ ਹੈ।
ਉੱਦਾਂ ਵੀ ਛਕ ਸਕਦੇ ਜੀ, ਤੇ ਥੱਲੇ ਬਹਿ ਕੇ ਵੀ ਖਾ ਸਕਦੇ ਜੀ।
ਜਿਹੜੇ ਸਹੀ ਚੌਂਕੜਾ ਮਾਰ ਕੇ ਛਕ ਸਕਦੇ ਆ, ਉਹ ਥੱਲੇ ਬਹਿ ਕੇ ਵੀ ਪ੍ਰਸ਼ਾਦਾ ਛਕ ਸਕਦੇ ਆ ਜੀ। ਦੋਨੇ ਆਪਸ਼ਨਾਂ ਹੈਗੀਆਂ ਜੀ ਇੱਥੇ।
ਖੀਰ ਮਿਲਿਆ ਸਾਨੂੰ ਮਾਲ ਪੂੜੇ।
ਨਾਲ ਪ੍ਰਸ਼ਾਦਾ, ਸਬਜ਼ੀ ਆਉਣ ਵਾਲੀ, ਦਾਲ ਫੁਲਕਾ।
ਆਹ ਵੇਖੋ ਜੀ, ਗੁਰੂ ਘਰ ਨਾਲ ਹਰੇਕ ਹੀ ਨਾ ਬਹੁਤ ਵਧੀਆ ਸੇਵਾ, ਕਿਉਂਕਿ ਸਫਾਈ ਦਾ ਤਾਂ ਇੰਨਾ ਕੰਮ ਆ ਨਾ। ਆਹ ਭਾਂਡੇ ਹੀ ਵੇਖ ਲਓ, ਪਹਿਲਾਂ ਉਹਦਾ ਕੜਾਹੀ ਖਾਲੀ ਕਰੋ ਆਪਦਾ ਬਰਤਨ, ਫਿਰ ਅੱਗੇ ਉਹ ਇਕੱਲਾ ਬਰਤਨ ਧੁੱਪਦਾ ਜੀ, ਉਸ ਤੋਂ ਬਾਅਦ ਸਾਫ਼ ਪਾਣੀ ਨਾਲ ਧੁੱਪਦਾ ਜੀ, ਦੂਜੀ ਥਾਂ 'ਤੇ ਜਾ ਕੇ ਸਰਫ 'ਚ ਧੁੱਪਦਾ ਜੀ, ਸਰਫ ਤੋਂ ਬਾਅਦ ਫਿਰ ਪਾਣੀ 'ਚ ਧੁੱਪਦਾ ਜੀ, ਫਿਰ ਪਾਣੀ 'ਚ ਧੁੱਪਦਾ ਜੀ, ਫਿਰ ਜਮਾਂ ਸਾਫ਼ ਪਾਣੀ 'ਚ ਧੁੱਪਦਾ ਜੀ। ਸੱਤਵੀਂ ਥਾਂ 'ਤੇ ਜਾ ਕੇ ਕੱਪੜਾ ਕੁੱਪੜਾ ਮਾਰ ਕੇ ਬੜਾ ਵਧੀਆ ਸਾਫ਼ ਕਰਕੇ ਨਾ ਭਾਂਡਿਆਂ ਨੂੰ, ਫਿਰ ਉਹ ਭਾਂਡਿਆਂ ਵਾਲੀ ਟੋਕਰੀਆਂ 'ਚ ਪਾਏ ਜਾਂਦੇ ਆ ਜੀ। ਬੜਾ ਸਫਾਈ ਦਾ ਧਿਆਨ ਰੱਖਦੇ ਆ ਜੀ ਭਾਂਡਿਆਂ ਦੀ ਗੁਰਦੁਆਰੇ 'ਚ। ਅਸੀਂ ਤਾਂ ਪ੍ਰਸ਼ਾਦਾ ਛਕ ਲਿਆ, ਪਰ ਉਹ ਸਾਡੇ ਨਾਲ ਆਈ ਹੈ ਨਾ ਸੰਗਤ, ਉਹ ਪ੍ਰਸ਼ਾਦਾ ਗਈ ਹੈ ਛਕਣ। ਆਹ ਮਾਤਾ ਵਰਤਾਉਂਦੀ ਹੈ ਜੇ ਮਾਲ ਪੂੜੇ। ਇੱਥੇ ਦੋ ਮਿਲਦੀਆਂ ਸਬਜ਼ੀਆਂ, ਨਾਲ ਚੌਲ ਜੀ ਅਤੇ ਨਾਲ ਪ੍ਰਸ਼ਾਦਾ ਜੀ। ਇੱਕ ਸਬਜ਼ੀ 'ਚ ਨਾ ਮਾੜਾ ਜਿਹਾ ਇਮਲੀ ਪਾਈ ਹੁੰਦੀ, ਖੱਟਾ ਕੀਤਾ ਹੁੰਦਾ ਹੈ, ਜਿਵੇਂ ਛੋਲਿਆਂ ਦੀ ਹੋ ਗਈ, ਕੜ੍ਹੀ ਹੋ ਗਈ, ਕਿਉਂਕਿ ਉਹ ਚੌਲਾਂ ਦੇ ਉੱਪਰ ਚੌਲਾਂ ਦੇ ਉੱਪਰ ਦਿੰਦੇ ਸਬਜ਼ੀ ਪਾਉਣ ਨੂੰ। ਅਤੇ ਨਾਲ ਪ੍ਰਸ਼ਾਦਾ ਜੀ। ਬਹੁਤ ਵਧੀਆ ਲੰਗਰ ਸੀ, ਸਵਾਦ ਬੜਾ ਸੀ ਜੀ।
ਆਹ ਹੈ ਜੀ ਨਾਰੀਅਲ ਦਾ ਬੂਟਾ, ਆਹ ਦੇਖੋ ਨਾਰੀਅਲ ਲੱਗੇ ਇਹਨੂੰ, ਉੱਚਾ ਬਹੁਤ ਆ ਵੇਖੋ। ਖੜ ਜਾ ਵੇ ਨਾਰੀਅਲ ਦੇ ਬੂਟੇ, ਉਹ ਨਾਰੀਅਲ ਲੱਗੇ ਵਿੱਚ, ਉਹ ਵੇਖੋ ਨਾਰੀਅਲ ਲੱਗੇ, ਬੜਾ ਉੱਚਾ ਹੈ, ਵੇਖੋ ਕਿੱਡਾ ਉੱਚਾ। ਇਹ ਹੈ ਜੀ ਅੰਮ੍ਰਿਤ ਕੁੰਡ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਕੱਢਿਆ ਸੀ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੀ ਅੱਡੀ ਮਾਰ ਕੇ ਪੈਰ ਨਾਲ ਪਾਣੀ ਕੱਢਿਆ ਸੀ। ਪਹਿਲਾਂ ਤਾਂ ਇੱਥੇ ਨਾ ਪਹਾੜੀ ਚੋਂ ਨਿਕਲਦਾ ਸੀ ਪਾਣੀ।
ਚੱਲ
ਚਾਰ ਪੰਜ ਸਾਲ ਪਹਿਲਾਂ ਆਏ ਸੀ, ਉਦੋਂ ਨਾ ਪਹਾੜੀ ਚੋਂ ਨਿਕਲਦਾ ਸੀ ਪਾਣੀ।
ਆ ਜਾ।
ਹੁਣ ਇੱਥੇ ਇਹਨਾਂ ਨੇ ਗੁਰਦੁਆਰਾ ਬਣਾ ਕੇ ਵਧੀਆ ਅੰਮ੍ਰਿਤ ਕੁੰਡ ਬਣਾ ਤਾ ਜੀ, ਬਹੁਤ ਸੋਹਣਾ। ਉਹ ਥੱਲੇ ਭੈਣ ਬੈਠੀ ਸੀ, ਜਲ ਛਕਾਉਂਦੀ ਆ, ਕਿਉਂਕਿ ਆ ਪੌੜੀਆਂ ਉੱਤਰ ਕੇ ਆਉਣਾ ਪੈਂਦਾ, ਨੀਵਾਂ ਹੈ ਥੱਲੇ ਨੂੰ।
ਲਾਈਨ 'ਚ
ਛੋਟਾ ਜਿਹਾ ਗੁਰਦੁਆਰਾ ਹੈ, ਲਾਈਨ ਛਕਾਉਂਦੇ ਆ।
ਇੱਥੇ ਪਾਣੀ ਕੱਢਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਹਨਾ।
ਉਹ ਜਿੱਥੇ ਪਾਣੀ ਆਉਂਦਾ ਉੱਥੋਂ ਵੇਖੋ ਜੀ ਜਲ ਲੈ ਕੇ ਲੋਕ ਜਾਂਦੇ ਆ। ਕੈਨੀਆਂ ਭਰਾ ਭਰਾ ਕੇ, ਉਹ ਭੈਣ ਬੈਠੀ ਆ, ਕੈਨੀਆਂ ਭਰ ਭਰ ਕੇ ਜਲ ਦੀਆਂ ਦੇਈ ਜਾਂਦੀਆਂ ਘਰ ਵਾਸਤੇ।
ਲੋਕ ਲੈਂਦੇ ਜਲ।
ਆਹ ਇਤਿਹਾਸ ਆ ਜੀ ਇਸ ਗੁਰਦੁਆਰੇ ਦਾ। ਤੁਸੀਂ ਵੀਡੀਓ ਰੋਕ ਕੇ ਤੇ ਇਤਿਹਾਸ ਆਪਦਾ ਪੜ੍ਹ ਲਿਆ ਜੀ ਜੀ। ਗੁਰੂ ਨਾਨਕ ਦੇਵ ਜੀ ਨੇ ਕਿੱਦਾਂ ਪਾਣੀ ਕੱਢਿਆ ਸੀ। ਇੱਥੇ ਪਾਣੀ ਨਹੀਂ ਹੁੰਦਾ ਸੀ, ਫਿਰ ਸੰਗਤ ਨੇ ਅਰਦਾਸ ਕੀਤੀ ਵੀ ਬਾਬਾ ਜੀ ਇੱਥੇ ਪਾਣੀ ਕੱਢੋ, ਤੇ ਗੁਰੂ ਨਾਨਕ ਦੇਵ ਜੀ ਨੇ ਕੱਢਿਆ ਪਾਣੀ ਤੇ ਸੰਗਤਾਂ ਹੋਈਆਂ ਨਿਹਾਲ ਜੀ। ਇਹ ਉਸੇ ਅੰਮ੍ਰਿਤ ਕੁੰਡ ਚੋਂ ਬਾਲਟੀ ਭਰ ਕੇ ਬੈਠੇ ਆ ਜੀ। ਸੰਗਤ ਚੂਲੇ ਛਕ ਰਹੀ ਆ। ਜਿਹੜਾ ਆਉਂਦੇ ਉਹਨੂੰ ਜਲ ਦਾ ਚੂਲਾ ਛਕਾਉਂਦੇ ਜੀ ਅੰਮ੍ਰਿਤ ਦਾ।
ਆਪ ਨਹੀਂ ਪਤਾ ਵੀ ਕਿਹੜਾ ਫਰੂਟ ਆ। ਹਾਂ, ਮੈਂ ਦੱਸਣਗੇ।
ये कौन सा फ्रूट है मालूम है? आप इधर के हो?
ਲਸੂੜਾ ਹੈਗੇ ਹੈ, ਲਸੂੜਿਆਂ ਤੇ ਰੰਗ ਨਹੀਂ।
ਆਹ ਪੱਕੇ ਪਏ ਨੇ ਇੱਧਰ, ਇਹਨਾਂ ਦੀ ਖਿਚੜੀ ਉਹ ਪੱਕੇ।
ਆਹ ਰੈੱਡ ਕਲਰ ਦੇ ਆ, ਪਤਾ ਨਹੀਂ ਕੀ ਫਰੂਟ ਆ ਇਹ। ਹੈਂ, ਇੱਧਰ ਵੀ ਆ ਬਲੈਕ ਕਲਰ ਦੇ, ਰੈੱਡ ਵੀ ਆ, ਬਲੈਕ ਵੀ ਆ। ਇਹ ਹੈਗੇ ਔਰੇਂਜ ਕਲਰ ਦੇ। ਇਹਨਾਂ ਸਾਰੇ ਹੀ ਆ ਰੈੱਡ, ਔਰੇਂਜ, ਪਤਾ ਨਹੀਂ ਕੀ ਚੀਜ਼ ਹੈ। ਦੱਸਿਆ ਜਾਏਗਾ ਕਮੈਂਟ ਕਰਕੇ ਭਾਈ ਕੀ ਚੀਜ਼ ਹੈ। ਹੈਂ, ਆਪਾਂ ਨੂੰ ਤਾਂ ਪਤਾ ਨਹੀਂ ਇਹਦਾ ਕੀ ਆ। ਆ ਗੂੜੇ ਹੋਰ ਰੈੱਡ ਆ। ਹੈਂ, ਇੱਧਰ ਵੱ ਇੱਧਰ ਵੱਡੇ, ਇੱਧਰ ਛੋਟੇ ਆ ਰੈੱਡ ਕਲਰ ਦੇ। ਆ ਹੋਰ ਹੀ ਕਲਰ ਦੇ ਨੇ ਹਨਾ, ਅਲੱਗ ਅਲੱਗ ਕਲਰ ਦੇ ਆ। ਉਹ ਰੈੱਡ ਆ, ਕੋਈ ਰੈੱਡ, ਕੋਈ ਸੰਤਰੇ, ਕੋਈ ਕਿੱਦਾਂ, ਕੋਈ ਕਿੱਦਾਂ, ਕੋਈ ਗ੍ਰੀਨ, ਬੜੇ ਹੀ ਰੰਗਾਂ ਦੇ ਆ।
ਸੰਗਤ ਜੀ, ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਨਾ ਕਰਨਾਟਕਾ ਦੇ ਗੁਰਦੁਆਰਾ, ਉਹ ਉੱਪਰ ਸਾਰੀ ਲੱਗੀ ਹੋਈ ਆ। ਹੋਰ ਬਣ ਡਿਆ ਜੀ ਗੁਰਦੁਆਰਾ ਪਹਾੜੀ ਦੇ ਉੱਪਰ, ਚਾਰ ਚੁਫੇਰੇ ਪਹਾੜੀ ਆ, ਵਿਚਕਾਰ ਸੋਹਣਾ ਜਿਹਾ ਗੁਰਦੁਆਰਾ, ਬੜਾ ਦਿਲ ਨੂੰ ਛੂੰਹਦਾ, ਬਹੁਤ ਹੀ ਪਿਆਰਾ ਵਿਊ ਆ।
ਆਹ ਸਭ ਸੰਗਤ ਪੰਜਾਬ ਦੀ ਹੈ ਜੀ, ਹਜ਼ੂਰ ਸਾਹਿਬੋਂ ਆਈ ਸੰਗਤ। ਜਿੰਨੀ ਸੰਗਤ ਹਜ਼ੂਰ ਸਾਹਿਬ ਆਉਂਦੀ ਹੈ, ਉੱਥੋਂ ਗੱਡੀਆਂ, ਬੱਸਾਂ, ਟੈਂਪੂ, ਕਾਰਾਂ, ਜੀਪਾਂ ਲੈ ਕੇ ਨਾਨਕ ਝੀਰੇ ਦੇ ਦਰਸ਼ਨ ਕਰਨ ਆਉਂਦੇ ਆ ਜੀ। ਸਭ ਪੰਜਾਬ ਦੇ ਆ ਜੀ। ਕੋਈ ਵਾਹਨਾਂ ਲੈ ਕੇ ਤੁਰਿਆ ਜਾਂਦਾ ਜੀ, ਕੋਈ ਤੁਰਿਆ ਆਉਂਦਾ ਜੀ। ਜਿਨ੍ਹਾਂ ਨੂੰ ਰੱਬ ਨੇ ਆਪਦੀਆਂ ਗੱਡੀਆਂ ਦਿੱਤੀਆਂ, ਉਹ ਆਪਦੀਆਂ ਗੱਡੀਆਂ 'ਚ ਘੁੰਮਦੇ ਆ। ਨਹੀਂ ਤੇ ਆਹ ਜਿਹੜੀਆਂ ਵੈਨ ਜਾਂਦੀ ਹੈ ਜੀ, ਇਹ ਪੰਦਰਾਂ ਸੋਲਾਂ ਜਣੇ ਹਜ਼ੂਰ ਸਾਹਿਬ ਤੋਂ ਸਾਢੇ ਚਾਰ ਸੌ ਰੁਪਈਏ ਦੇ ਹਿਸਾਬ ਨਾਲ ਸੰਗਤ ਲੈ ਕੇ ਆਉਂਦੇ ਆ ਜੀ। ਸਾਰੇ ਰਾਹ 'ਚ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੇ ਆਉਂਦੇ ਆ। ਤੇ ਜਿਹਨੇ ਏ ਸੀ ਕਾਰ ਲੈਣੀ, ਉਹ ਵੀ ਲੈ ਸਕਦਾ, ਉਹਦਾ ਹੈਗਾ ਜੀ ਪੱਚੀ ਸੌ ਰੁਪਈਆ। ਇਹ ਇਮਲੀ ਦਾ ਬੂਟਾ ਜੀ, ਜਿਹੜਾ ਆਪਾਂ ਨਾ ਕੱਚੀ ਫਲੀ ਨਹੀਂ ਖਾਂਦੇ, ਕੱਚੀ ਕੱਚੀ ਇਮਲੀ ਬੜੀ ਖੱਟੀ ਮਿੱਠੀ ਹੁੰਦੀ ਆ, ਵਿੱਚੋਂ ਨਿਕਲਦੀ ਫਲੀ ਦੇ ਬਹੁਤ ਲੋਕੀ ਖਾਂਦੇ ਆ। ਜ਼ਿਆਦਾ ਵਿਆਹ ਸ਼ਾਦੀਆਂ 'ਚ ਡੱਬੇ ਧਰੇ ਹੁੰਦੇ ਆ ਪੈਲਸਾਂ 'ਚ, ਉਹ ਆ ਇਮਲੀ ਦਾ ਬੂਟਾ। ਲਓ ਸੰਗਤ ਜੀ, ਗੁਰਦੁਆਰਿਆਂ ਦੇ ਦਰਸ਼ਨ ਦਿਦਾਰੇ ਕਰਕੇ ਤੇ ਅਸੀਂ ਹੁਣ ਹਜ਼ੂਰ ਸਾਹਿਬ ਨੂੰ ਪਾਤੀ ਆ ਵਾਪਸੀ ਤੇ ਚਾਲੇ। ਤੇ ਦੇਖੋ ਕਿਤੇ ਥੱਲੇ ਨੂੰ ਸੜਕ ਜਾਂਦੀ ਹੈ, ਕਿਤੇ ਉੱਪਰ ਨੂੰ ਚੜ੍ਹ ਜਾਂਦੀ ਹੈ।
ਹੈਂ, ਤੇਰੀਆਂ ਅੱਖਾਂ ਮਟੀਚੀਆਂ ਸੀ ਪਹਾੜੀ ਤੋਂ ਉਦੋਂ ਦੀ ਹੈਗੀ। ਸੁੱਤੀ ਆਈ ਤਾਂ ਸਹੀ ਗੱਲ ਹੈ ਹਨਾ ਵੀ ਹੈਗੀ ਨਾ ਪਹਾੜੀ, ਇਹ ਸੁੱਤੀ ਆਈ ਉਦੋਂ ਤਾਂ ਕਰਕੇ।
ਆ ਵੇਲੇ ਤੁਹਾਨੂੰ ਡਿਆ ਗੱਲਾਂ ਲਾਉਣਾ। ਹਾਂ ਬਈ।
ਇਹ ਕਮਰੇ ਹੀ ਹੋਵੇ ਆਂਟੀ ਇੱਕ ਵਾਰੀ। ਤਿੰਨ ਤਰਲਾ ਕਰ ਲਾਂਗੇ ਹੋਰ।
ਇਹ ਕਮਰੇ 'ਚ ਹੀ ਕਰੀ ਗੋਡਿਆਂ ਭਰ ਬਹਿਣ।
ਹੋਰ ਬਾਹਰ ਦਾ ਨੰਬਰ ਬਣਾ ਦੇ, ਬਾਹਰ ਦਾ ਨਾ ਮੈਂ ਮੈਂ ਕਰੇ ਘਰ ਦਾ
ਆਹੋ, ਕਮਰੇ ਘਰ ਦੀ ਘਰ ਵੇਚੀ ਜਾਊਗੀ।
ਚੱਲ ਚੱਲ ਦਵੱਲੀ ਚੱਲ, ਦਵੱਲੀ ਚੱਲ, ਕੁਝ ਨਹੀਂ ਹੁੰਦਾ। ਜਿਹੜਾ ਏਡਾ ਰੋਡ ਖੁੱਲਾ ਵਾ।
ਘਰ ਵਾਲਾ ਤਾਂ ਪਰਾਂ ਵੜ ਜੇਗਾ ਮੂੰਗੀ ਜੀ ਨੂੰ। ਕਿਉਂ ਵੀ
ਸਹੀ ਗੱਲ ਹੈ। ਬੜੀ ਆ।
ਸਾਹਿਬਜ਼ਾਦਿਆਂ ਦੀ ਯਾਦ 'ਚ ਬਣਿਆ ਜਿਹੜਾ ਗੁਰਦੁਆਰਾ, ਉੱਥੇ ਆ ਕੇ ਸੰਗਤ ਜੀ ਅਸੀਂ ਫਿਰ ਪ੍ਰਸ਼ਾਦਾ ਛਕਿਆ। ਤੇ ਆਹ ਦੇਖੋ ਖਾਲਸਾ ਜੀ ਪੇਠੇ ਦੀ ਕਿੱਦਾਂ ਰੇਲ ਬਣਾਉਂਦੇ ਨੇ, ਠਾ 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 ਕਰਕੇ ਕੁਤਰੀ ਆਉਂਦੇ ਆ ਕਿ ਨਹੀਂ।
ਵੀਡੀਓ ਬਣਾਉਣੇ ਆ। ਚਾਹ ਪੀ ਲਾ, ਫਿਰ ਕਟਾ ਦੇਣੇ, ਦਸ ਮਿੰਟ ਲਾ ਜਾਂਗੇ। ਨਹੀਂ ਭੱਜਣ ਦਿੰਦੇ। ਉਹ ਸੇਵਾ ਕਰੋ, ਆਵੇ ਭੈਣ ਨੂੰ ਨੀ ਲੱਗੀਆਂ, ਆਓ ਇੱਧਰ। ਓਏ ਆ ਜਾਓ। ਉਹ ਸੇਵਾ ਤਾਂ ਕਰ ਲਓ ਦਸ ਮਿੰਟ। ਲਓ ਜੀ, ਭੈਣ ਹੋਣੀ ਲੱਗੀਆਂ ਸੇਵਾ ਕਰਨ ਹੁਣ,
ਲੈ ਚਾਹ ਲੈਣੀ ਹੁਣ।
ਫਿਰ ਲਾਉਣੇ ਇਹਨੂੰ। ਲੈ ਮੈਂ ਚਾਹ ਪੀਵਾਂ, ਤੂੰ ਸੇਵਾ ਕਰ ਲਾ। ਲਓ ਜੀ, ਅਸੀਂ ਫੇਰ ਆ ਗਏ ਹੁਣ ਜਹਾਜ਼ ਵਾਲੇ ਗੁਰਦੁਆਰੇ। ਇੱਥੇ ਪ੍ਰਸ਼ਾਦਾ ਪ੍ਰਸ਼ੂਦਾ ਛਕਿਆ, ਨਾਲੇ ਪ੍ਰਸ਼ਾਦਾ ਛਕਿਆ ਤੇ ਨਾਲੇ ਸੇਵਾ ਕਰਨ ਲੱਗੇ ਹੋਏ ਆ। ਇੱਧਰ ਸਾਡੇ ਨਾਲ ਦੇ ਹਲਵਾ ਕੱਟਣ ਡਏ ਆ ਸਬਜ਼ੀ ਸ਼ਾਮ ਵਾਸਤੇ। ਲਓ ਜੀ, ਆ ਜਹਾਜ਼ ਵਾਲਾ ਗੁਰਦੁਆਰਿਓਂ ਲੰਗਰ ਪਾਣੀ ਛਕ ਕੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਥੋਂ ਹੁਣ ਅਸੀਂ ਚੱਲੇ ਆ ਉਹ ਜਹਾਜ਼ ਵਾਲਾ ਗੁਰਦੁਆਰਾ ਜੀ। ਠੀਕ ਆ, ਇੱਥੋਂ ਨਹੀਂ ਚੱਲੇ ਆ ਨਾਂਦੇੜ ਸਾਹਿਬ ਨੂੰ। ਚਾਹ ਪਾਣੀ ਪੀ ਕੇ, ਲੰਗਰ ਛਕ ਕੇ, ਸਾਰਾ ਕੁਛ ਰੱਜ ਪੁੱਜ ਕੇ, ਬਾਬੇ ਦੀ ਹੋ ਗਈ ਫੁੱਲ ਕਿਰਪਾ, ਬੱਲੇ ਬੱਲੇ ਕਰਾਤੀ ਬਾਬਾ ਜੀ ਨੇ। ਹੈਂ, ਲਓ ਜੀ, ਆਪਣੀ ਆ ਵੇਖੀ ਕਿਤੇ ਹੋਰ ਦੇ ਨਾ ਬਹਿ ਜਾਈਏ। ਮੈਂ ਤਾਂ ਡਰ ਹੀ ਗਿਆ ਸੀ ਵੇਖ ਕੇ ਬੰਦੇ, ਮੈਂ ਕਿਹਾ ਉਲਟ ਜੇ ਬਹਿ ਗਿਆ। ਚਲੋ ਜੀ, ਚਲੋ, ਬੋਲੋਗੇ ਜੈਕਾਰਾ ਬੋਲਦੇ ਹੁਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੇਲਾ ਬੋਲਦੇ ਨਾਲ ਮਿੱਸੇ ਫੁਲਕੇ ਅੰਦਰ।
ਹਾਂ, ਬੋਲਦੇ ਬੋਲਦੇ ਪੂਰੇ ਪੂਰੇ ਹੁੰਦੇ, ਨਜ਼ਾਰੇ ਲੈਣ ਡਏ ਆ, ਹੈਂ।
ਮਿੱਸੇ ਨੀ ਅੰਬ, ਅੰਬ ਤੇ ਪਿਆਜ਼ ਦੀ ਚਟਨੀ।
ਚੱਲ ਫਿਰ ਬੁਲਾ ਜੈਕਾਰਾ।
ਅੰਬ ਤੇ ਪਿਆਜ਼ ਦੀ ਚਟਨੀ ਬੋਲਦੀ, ਸ਼ੀਸ਼ੇ ਖੋਲ ਦੋ।
ਸਤਿ ਸ੍ਰੀ ਅਕਾਲ।
ਕਿਤੇ ਨੀ ਨਾ ਜਕਾਰਾ ਬੁਲਾਇਆ, ਇੱਥੇ ਆ ਕੇ ਇੱਕ ਬੁਲਾਇਆ ਬਸ।
ਆਈ ਅੰਕਲ ਜੀ, ਬਾਂਝ ਮੁੰਡਾ ਬੈਠਾ ਵਲੋਗ ਬਣਨਾ ਭਰਾਵਾ, ਪਿੱਛੇ ਵੇਖ।
ਹਾਂ
ਹਾਂ।
ਜਮਾ
ਉਹ ਖਾਲੇ ਤੋਂ ਸੋਚਾ ਕੁੜੀ ਵੇਖਦੇ ਆ।
ਪਾਪੀ ਹੈ ਪਾਪੀ।
ਏ
ਪਾਪੀ ਸੰਤਰਾ, ਪਾਪੀ ਸੰਤਰਾ।
ਜ਼ੋਰ ਨਾਲ ਇਹਨੂੰ ਇਹਨੂੰ ਕਿਹਾ ਜ਼ੋਰ ਨਾਲ ਨਾ ਜਕਾਰਾ ਲਾ ਦੇ।
ਲਾ ਦੇ।
ਬੋਲ।
ਲਾ ਦੇ ਮੇਰਾ ਭਰਾ, ਨਹੀਂ ਲਾ, ਜ਼ੋਰ ਨਾਲ ਲਾ ਦੇ।
ਇਹ ਇਹ ਮੇਰਾ ਬੁਰਾ ਲਾ।
ਜਾ ਯਾਰ ਵੇਲਾ ਇੱਕ ਜਕਾਰਾ ਲਾ ਦੇ ਜਾ, ਮਜ਼ਾਕ ਨਹੀਂ ਆ।
ਉਹ ਸ਼ੁਰੂ ਤਾਂ ਕੀਤੀ ਆ, ਇਹਦਾ ਸ਼ੁਰੂ ਕੀਤਾ ਖਤਮ ਨਹੀਂ ਜਾਣੇ ਕਹੀਦਾ।
ਐਦਾਂ ਨਹੀਂ, ਜਿਹੜਾ ਜਕਾਰਾ ਜਕਾਰੇ ਦੀ ਬੇਕਦਰੀ ਨਹੀਂ ਕਰੀ ਜਾਂਦੀ, ਬੇਅਦਬੀ ਨਹੀਂ ਕਰੀ
ਖਤਮ ਕਰ।
ਆ ਲਾ ਲਾ ਵੀ
ਜਾਂਦੀ। ਲਾ ਦੇ ਇੱਕ ਜ਼ੋਰ ਨਾਲ,
ਚੱਲ ਲਾ।
ਲਾ
ਅਈਆਂ ਕਰੂੰ।
ਇਹ ਸੰਤਰਾ ਪਾਪੀ ਆ,
ਲਾ ਦੇ
ਲਾ ਦੇ ਤੂੰ ਭਰਾਵਾ ਜਕਾਰਾ ਲਾ ਦੇ,
ਚੱਲ ਲਾ ਦੇ।
ਜਗਾਰਾ ਤਾਂ ਲਾ ਦੇ
ਬੇਅਦਬੀ ਕੋਈ ਚੀਜ਼ ਆ ਯਾਰ, ਬੇਅਦਬੀ ਕਰਦਾ ਈ ਜਾ।
ਕਹਿੰਦੇ ਲਾ ਦੇ, ਚੱਲ ਲਾ ਦੇ ਆ।
ਤੂੰ।
ਐਡੀ ਐਡੀ ਦਾੜੀ ਕੇਸ ਰੱਖ ਕੇ ਬੇਅਦਬੀ ਕਰਨ ਦਿਆ ਵੇਲਾ। ਜਕਾਰਾ ਲਾ
ਹਾਂ
ਚੱਲ ਲਾ ਦੇ, ਲਾ
ਦੇ ਮੇਰਾ ਭਰਾ, ਲਾ ਦੇ।
ਸਾਲਾ ਪਾਪੀ।
ਉਹ ਚੱ- ਉਹ ਲਾ ਦੇ, ਅਸੀਂ ਮਗਰ ਮਗਰ ਪੱਕਾ ਬੋਲਾਂਗੇ।
ਲਾ ਦੇ, ਚੱਲ ਲਾ ਦੇ।
ਤੂੰ ਨੀ ਬੋਲਣਾ ਬੋਲਣਾ।
ਓਏ ਹੱਦ ਹੋ ਗਈ ਆ।
ਨਹੀਂ, ਸੌ ਲੱਗੇ, ਸੌ ਲੱਗੇ ਆਂਟੀ।
ਬੋਲਾ ਯਾਰ, ਸਾਰੇ ਬੋਲਣਗੇ।
ਤੇ ਤੇਰਾ ਸਾਲਾ ਮੈਂ ਮਰ ਕੇ ਵੀ ਯਕੀਨ ਕਰਾਂ।
ਓਏ ਸੱਚ
ਆਓ ਆਂਟੀ ਦੇ ਬੇਟੇ ਆਂਟੀ ਬੋਲੋ ਚੱਲ।
ਆਂਟੀ ਬੋਲੋਗੇ?
ਸੱਚ ਸੱਚ।
ਬੋਲੇ ਹਾਲੇ।
ਸਤਿ ਸ੍ਰੀ ਅਕਾਲ।
ਬੰਦ ਚ ਹੀ ਰਹਿ ਗਿਆ ਤੇ ਉਸ ਤੋਂ ਨਹੀਂ ਲਾ।
ਓਏ ਐ ਲਾਉਂਦਾ ਜਕਾਰਾ ਤੜਕੇ ਲੰਗਾ ਯਾਰ ਫਿਰਦਾ ਹੁੰਦਾ ਸਕੂਟਰ
ਹਾਂ
ਕੀ ਕਹਿੰਦਾ ਹੁੰਦਾ ਉਹ?
ਹਾਂਜੀ।
ਬੋਲੇ ਦੋ ਹਜ਼ਾਰ ਤੱਕ
ਆ ਆ ਦੇ ਨਾਲ ਗਿਆ ਹੀ ਨਹੀਂ ਆ ਤੂੰ।
ਹਾਂਜੀ।
ਹਾਂ
ਇੱਕ ਹੋਰ ਲਾ ਦੇ, ਪੰਜ ਲਾ ਦੇ।
ਇੱਕ ਹੋਰ ਲਾ ਦੇ।
ਉਹ ਨਹੀਂ ਨਹੀਂ,
ਇੱਕ ਆ ਵੀ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਤੇ ਗਿਆ ਨਾਲ।
ਸੁਰਮੇ ਸੁਰਮੇ ਤੋਂ ਲਵਾ ਕੇ।
ਕਹਿ ਦੇ।
ਨਹੀਂ ਨਹੀਂ, ਉਧਰ ਕੀ ਗਾਣਾ ਉਹ ਮਾਮਾ ਡੇਂਗੂ ਗੁੱਸਾ ਕਰ ਜਾਂਦਾ, ਤੂੰ ਲਾ।
ਉਦੋਂ ਗੱਡੀ ਜ਼ੋਰ ਬਥੇਰਾ ਲਾ ਲਿਆ ਨਾ ਇਹਨੇ।
ਉਹਦੀ ਮੰਮੀ,
ਜ਼ੋਰ ਜ਼ਿਆਦਾ ਲੱਗ ਗਿਆ
ਉਹਦੀ ਮੰਮੀ ਨਿੱਕੇ ਹੁੰਦੇ ਐਂ ਕਰਦੀ।
ਹਾਂ
ਤੇਰੀ ਨੇ ਕੀ ਜਾ ਮਾਮਾ, ਤੂੰ ਤੇ ਬਾਜੀ ਨਿਕਲਦੀ ਤੇਰੀ।
ਹਾਂ।
ਲਾ ਦੇ ਇੱਕ ਜਕਾਰਾ ਲਾ ਦੇ।
ਹੱਸ।
ਉਹ ਅੰਕਲ ਦੇ ਲੋਕ ਬਣਾਉਂਦੇ, ਉੱਧਰ ਵੇਖ।
ਹਾਈ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਆਪਾਂ ਹਰ ਸਾਲ ਜੈਕਾਰੇ ਲਾਉਂਦੇ ਆ।
ਹੁਣ ਆਵਾਜ਼ ਨਹੀਂ ਸਾਥ ਦਿੰਦੀ ਬਈ।
ਆਹ
ਆ ਵੀਡੀਓ ਰਾਜ
ਹੈਂ
ਤੁਹਾਡਾ ਆਪਣਾ ਸੌਰਵ ਜੋਸ਼ੀ ਵਲੌਗ।
ਹਾਂ
ਸਾਰਾ ਜੋਸ਼ੀ ਵਲੋਗ ਨਹੀਂ ਭਲਾ, ਬੂਟਾ ਸਿੰਘ ਵਲੋਗ।
ਰੰਦੇ ਵਾਲਾ ਨਹੀਂ, ਤੁਹਾਡਾ ਆਪਣਾ
ਅੱਛਾ, ਬੂਟਾ ਸਿੰਘ।
ਆਹੋ ਓਏ
ਰੰਦੇ ਵਾਲਾ ਵਲੌਗ। ਹਾਂ
ਸਹੀ ਹੈ ਇਹ ਆਰੇ ਤਾਂ ਨਹੀਂ ਕੁੱਖ ਨੀ ਨਾਲ ਜਾਣਾ, ਹਾਸੀਆਂ ਖੇਡੀਆਂ ਨਾਲ ਜਾਣੀਆਂ, ਕੁੱਖ ਨੀ ਜਾਣਾ। ਕਿਉਂ ਵੀ ਹੁਣੇ ਨੀ ਜਾਣਾ, ਹਲੇ ਰੋਕ ਕੇ ਜਾਣਾ ਆਪਾਂ।
ਕਿਵੇਂ ਪਾ
ਸੋਚੀ ਪੈ ਗਏ ਜੀ।
ਇਹ ਜਾਣ ਨੂੰ ਫਿਰਦਾ ਨਾ।
ਇਹ ਜਾਣ ਨੂੰ
ਕੈਰੀ ਮਿਨਾਟੀ।
ਨਾਂਦੇੜ ਛੱਬੀ ਕਿਲੋਮੀਟਰ।
ਕੌਣ ਕੈਰੀ ਮਿੰਟ ਨਾ ਕਰ, ਮਗਰ ਐਲਵਿਸ ਯਾਦਵ ਬੈਠਾ ਹੈ।
ਚਲੋ ਆ ਗਿਆ ਕਿ
ਇੱਕ ਵਾਰੀ ਗਲਾ ਸਾਫ਼ ਕਰਕੇ ਕਹਦੇ ਸੰਤਰੀ ਕਹਿਣ, ਮੈਂ ਮੰਨ ਲਾਂਗਾ।
ਨਹੀਂ ਇਹਦੇ ਭੈਣੇ ਜਵਾਕ ਆ ਨਾ ਵੀ ਇਹ।
ਉੱਥੇ ਜਾ ਕੇ
ਜ਼ੋਰ ਨਾਲ ਇੱਕ ਵਾਰੀ ਸੰਤਰੀ ਕਹਿ।
ਕਿਹੜੀ ਗੈਂਗ?
ਵਿਕਸ ਕੀ ਗੋਲੀ ਲਓ।
<laughs>
ਕਰ ਫਿਰ।
ਅੰਕਲ ਜੀ, ਇਹਦੇ ਵੱਲ ਮਾਰੋ ਮਾੜਾ ਕੈਮਰਾ। ਆਹ ਭਰਾ ਸਾਡੇ ਵੱਲ, ਇਹਦੇ ਵੱਲ। ਇਹ ਸਭ ਤੋਂ ਮੇਨ ਬੰਦਾ ਸਾਡੇ
ਹੈਂ।
ਗਰੁੱਪ 'ਚ। ਇਹ ਚੁੱਪ ਕਰ।
ਠੀਕ ਆ, ਤਾਂ ਹੀ ਚੁੱਪ ਬੈਠਾ।
ਜੋ ਅੰਕਲ ਜੀ, ਅੱਜ ਉਹਦੀ ਸੁਰਤੀ ਲੱਗੀ ਰੱਬ ਨਾਲ ਸਿੱਧੀ ਕਿਆ ਮਨੋ ਮਨੀ ਪਾਠ ਕਰਨਾ।
ਆਵੇ ਡਰਾਈਵਰ ਫੋਨ ਲਾ ਕੇ ਬਹਿ ਜਾਂਦਾ ਨਾ ਬਈ ਵਾਰੀ ਵਾਰੀ। ਇਹਨੂੰ ਕੀ ਹੋਇਆ ਹੈ? ਦੱਸੀ ਮਾੜਾ ਜਿਹਾ, ਦੱਸ ਇਹਨੂੰ।
ਹੈਂ?
ਹਾਂ, ਨੰਦੇੜ ਸਾਹਿਬ ਵੇਖੋ, ਥੱਲੇ ਹੀ ਦੁਕਾਨਾਂ ਲੱਗੀਆਂ ਸਬਜ਼ੀ ਸੁਬਜੀ ਦੀਆਂ। ਕਿੰਨੀ ਸਬਜ਼ੀ ਆ। ਏਦਾਂ ਦੋਨਾਂ ਬੰਨੇ ਸੜਕਾਂ ਦੇ ਵੇਚਣ ਡਏ ਬਹਿ ਗਏ। ਹਲਦੀ ਹਲਦੀ ਆ।
ਇਹ ਤੋਰੀਆਂ ਹਾਂ ਆ ਤਾਂ ਤੋਰੀਆਂ ਹੀ ਆ,
ਮੈਨੂੰ ਤੋਰੀਆਂ ਨਹੀਂ ਆ ਕਿਤੋਂ, ਖੀਰੇ ਖੂਰੇ ਤਾਂ ਨਹੀਂ ਗੇ।
ਤੋਰੀ ਲੱਗਦੇ ਆ।
ਆ ਵੇਖੋ ਤੋਰੀਆਂ ਕੱਢੀਆਂ।
ਵੇਖੋ ਟਿੰਡੋ ਕਿੱਡੀ ਕਿੱਡੀ ਕੱਚੀ।
ਆ ਵੇਖੋ।
ਗੁਰਦੁਆਰਾ ਨਾਨਕ ਝੀਰਾ ਦੇ ਦਰਸ਼ਨ ਦਿਦਾਰੇ ਕਰਕੇ ਸਾਰੇ ਗੁਰਦੁਆਰਿਆਂ ਦੇ, ਹੁਣ ਅਸੀਂ ਪਹੁੰਚ ਗਏ ਹਾਂ ਜੀ ਆਪਦੇ ਰੂਮ 'ਚ। ਇੱਥੇ ਬਲੌਗ the and ਕੀਤਾ। ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।